ਕਈ ਵਾਰ ਲੋਕ ਪ੍ਰੇਮ ਵਿਆਹ ਵਿੱਚ ਵੀ ਪਰੇਸ਼ਾਨ ਰਹਿੰਦੇ ਹਨ ਅਤੇ ਤਲਾਕ ਵੀ ਹੋ ਜਾਂਦੇ ਹਨ। ਅਜਿਹੀ ਇੱਕ ਘਟਨਾ ਮੇਰੇ ਦੋਸਤ ਨਾਲ ਵਾਪਰੀ। ਵਿਆਹ ਦੇ 2 ਸਾਲਾਂ ਦੌਰਾਨ ਉਹਨਾਂ ਲੋਕਾਂ ਨੇ ਖੂਬ ਆਨੰਦ ਮਾਣਿਆ। 2 ਸਾਲਾਂ ਵਿੱਚ ਉਹਨਾਂ ਦੇ 2 ਬੱਚੇ ਵੀ ਹੋਏ। ਇਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ 'ਚ ਪਰਿਵਾਰ ਨੂੰ ਲੈ ਕੇ ਝਗੜੇ ਹੋਣ ਲੱਗੇ। ਉਹ ਆਪਣੇ ਸਹੁਰੇ ਪਰਿਵਾਰ ਨਾਲ ਘੁਲ ਮਿਲ ਨਹੀਂ ਸਕੀ। ਉਸ ਦਾ ਪਤੀ ਚਾਹੁੰਦਾ ਸੀ ਉਹ ਉਸ ਦੇ ਪਰਿਵਾਰ ਨੂੰ ਆਪਣੇ ਨਾਲ ਰੱਖੇ, ਪਰ ਉਹ ਉਹਨਾਂ ਦੇ ਪਰਿਵਾਰ ਨੂੰ ਨਾਲ ਰੱਖਣ ਤਾਂ ਦੂਰ ਦੇਖਣਾ ਵੀ ਪਸੰਦ ਨਹੀਂ ਕਰਦੀ ਸੀ। ਉਹ ਉਹਨਾਂ ਲੋਕਾਂ ਨਾਲ ਨਫ਼ਰਤ ਕਰਦੀ ਸੀ। ਮੇਰੇ ਦੋਸਤ ਦੇ ਪਤੀ ਨੇ ਕੁਝ ਦਿਨ ਇਸ ਤਰ੍ਹਾਂ ਬਿਤਾਏ। ਉਸ ਤੋਂ ਬਾਅਦ ਸਮਝੌਤਾ ਕਰਨ ਦਾ ਮਨ ਬਣਾ ਲਿਆ। ਉਸ ਨੇ ਕਿਹਾ ਕਿ ਜੇਕਰ ਤੁਸੀਂ ਮੇਰੇ ਪਰਿਵਾਰ ਨਾਲ ਰਹੋਗੇ ਤਾਂ ਤੁਸੀਂ ਮੇਰੇ ਨਾਲ ਰਹਿ ਸਕਦੇ ਹੋ, ਨਹੀਂ ਤਾਂ ਤਲਾਕ ਲੈ ਕੇ ਆਪਣੇ ਘਰ ਰਹੋ। ਉਹ ਵੀ ਆਪਣੇ ਪਰਿਵਾਰ ਨਾਲ ਨਹੀਂ ਰਹਿਣਾ ਚਾਹੁੰਦੀ ਸੀ। ਉਸ ਦਾ ਤਲਾਕ ਹੋ ਗਿਆ ਹੈ ਅਤੇ ਉਹ ਦੋਵੇਂ ਬੱਚਿਆਂ ਨਾਲ ਆਪਣੇ ਪੇਕੇ ਘਰ ਰਹਿ ਰਹੀ ਹੈ। ਮੈਂ ਉਸ ਬਾਰੇ ਸੁਣ ਕੇ ਬਹੁਤ ਡਰ ਗਈ ਅਤੇ ਮੈਂ ਸੋਚਿਆ ਕਿ ਮੈਂ ਕਦੇ ਲਵ ਮੈਰਿਜ ਨਹੀਂ ਕਰਾਂਗੀ, ਜੋ ਮਰਜ਼ੀ ਹੋ ਜਾਵੇ। ਮੈਂ ਆਪਣੇ ਮਾਪਿਆਂ ਦੀ ਮਰਜ਼ੀ ਅਨੁਸਾਰ ਹੀ ਵਿਆਹ ਕਰਾਂਗੀ ਅਤੇ ਉਸੇ ਤਰ੍ਹਾਂ ਹੀ ਮੇਰਾ ਇੱਕ ਦਿਨ ਵਿਆਹ ਹੋ ਗਿਆ। ਉਸ ਸਮੇਂ ਰਾਤ ਦੇ 9 ਵਜੇ ਸਨ। ਮੈਂ ਇੰਤਜ਼ਾਰ ਕਰ ਰਹੀ ਸੀ, ਪਰ ਜਦੋਂ ਮੇਰਾ ਪਤੀ ਘਰ ਆਇਆ ਸੀ ਤਾਂ ਮੈਨੂੰ ਝਟਕਾ ਲੱਗਾ, ਕਿਉਂਕਿ ਮੈਂ ਰਾਤ ਤੋਂ ਉਸ ਦੀ ਉਡੀਕ ਕਰ ਰਹੀ ਸੀ, ਪਰ ਹੁਣ ਸਵੇਰ ਦੇ 12 ਵੱਜ ਚੁੱਕੇ ਸਨ। ਉਸ ਨੂੰ ਦੇਖਦੇ ਹੀ ਮੇਰਾ ਪਾਰਾ ਚੜ੍ਹ ਗਿਆ। ਮੈਂ ਕਿਹਾ, ਤੁਹਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਉਦੋਂ ਹੀ ਉਸ ਦਾ ਅਜੀਬ ਵਿਵਹਾਰ ਸ਼ੁਰੂ ਹੋ ਗਿਆ ਸੀ। ਮੈਂ ਉਹਨਾਂ ਤੋਂ ਨਾਰਾਜ਼ ਸੀ, ਇਸ ਲਈ ਮੈਨੂੰ ਉਹਨਾਂ ਤੇ ਬਹੁਤ ਗੁੱਸਾ ਆਇਆ। ਪਰ ਉਸਨੇ ਹੱਥ ਵਿੱਚ 2 ਲਿਫਾਫੇ ਹਿਲਾਉਂਦੇ ਹੋਏ ਕਿਹਾ, ਇਹ ਸਾਡੇ ਹਨੀਮੂਨ ਦੀਆਂ ਟਿਕਟਾਂ ਹਨ। ਇਹ ਦੇਖ ਕੇ ਮੈਂ ਹੱਸ ਪਈ ਤੇ ਖੁਸ਼ ਹੋ ਗਈ। ਮੈਂ ਕਿਹਾ, ਹੁਣ ਮੈਨੂੰ ਤੁਹਾਡੇ ਤੋਂ ਕੋਈ ਸ਼ਿਕਾਇਤ ਨਹੀਂ ਹੈ। ਹੁਣ ਦੱਸੋ ਅਸੀਂ ਕਦੋਂ ਜਾ ਰਹੇ ਹਾਂ? ਮੈਂ ਸਮਝ ਰਹੀ ਸੀ ਕਿ ਇਹ ਮੇਰੀ ਵਿਦੇਸ਼ ਜਾਣ ਦੀ ਟਿਕਟ ਹੈ। ਅਸੀਂ ਦੁਬਈ ਜਾਂ ਕੈਨੇਡਾ ਜਾ ਰਹੇ ਹਾਂ ਤਾਂ ਕਿ ਅਸੀਂ ਆਪਣਾ ਹਨੀਮੂਨ ਮਨਾ ਸਕੀਏ। ਜਦੋਂ ਉਹ ਮੈਨੂੰ ਦੱਸਣ ਲੱਗਾ ਤਾਂ ਮੈਂ ਵੀ ਇਹੀ ਗੱਲਾਂ ਸੋਚ ਰਹੀ ਸੀ, ਜਲਦੀ ਕਰੋ, ਤਿਆਰ ਹੋ ਜਾਓ, ਅਸੀਂ ਹੁਣੇ ਜਾਣਾ ਹੈ। ਅਸੀਂ ਹੁਣ ਕਿਵੇਂ ਜਾ ਸਕਦੇ ਹਾਂ? ਮੈਂ ਉਸ ਨਾਲ ਬਹਿਸ ਕਰਨ ਲੱਗੀ। ਉਹਨਾਂ ਨੇ ਕਿਹਾ ਕਿ ਸਾਨੂੰ ਇਸ ਸਮੇਂ ਹੀ ਘਰੋਂ ਜਾਣਾ ਪਵੇਗਾ। ਵੈਸੇ ਵੀ ਸ਼ਾਮ ਨੂੰ ਸਫ਼ਰ ਕਰਨਾ ਚੰਗਾ ਨਹੀਂ ਸਮਝਿਆ ਜਾਂਦਾ, ਪਰ ਕੱਪੜੇ ਆਦਿ ਪੈਕ ਕਰਨ ਵਿੱਚ ਸ਼ਾਮ ਦੇ 5-6 ਵੱਜ ਗਏ ਸਨ। ਮੇਰੀ ਸੱਸ ਸਾਨੂੰ ਦੋਹਾਂ ਨੂੰ ਕਹਿਣ ਲੱਗੀ, ਬੇਟਾ ਬੇਟਾ, ਸ਼ਾਮ ਦਾ ਸਮਾਂ ਘਰੋਂ ਨਿਕਲਣ ਲਈ ਠੀਕ ਨਹੀਂ ਹੁੰਦਾ ਹੈ। ਤੁਸੀਂ ਲੋਕ ਇਸ ਸਮੇਂ ਜਾ ਰਹੇ ਹੋ। ਵੈਸੇ ਵੀ ਸਰਦੀਆਂ ਦੀਆਂ ਰਾਤਾਂ ਬਹੁਤ ਜਲਦੀ ਸ਼ੁਰੂ ਹੋ ਜਾਂਦੀਆਂ ਹਨ ਤੇ ਦਿਨ ਛੋਟੇ ਹੁੰਦੇ ਹਨ। ਤੁਹਾਨੂੰ ਲੋਕਾਂ ਨੂੰ ਆਪਣਾ ਖਿਆਲ ਰੱਖਣਾ ਚਾਹੀਦਾ ਹੈ। ਮੇਰੀ ਸੱਸ ਨੇ ਮੈਨੂੰ ਨਾਂਹ ਕਰ ਦਿੱਤੀ, ਪਰ ਮੈਂ ਉਸ ਦੀ ਗੱਲ ਨਹੀਂ ਸੁਣੀ। ਮੈਂ ਆਪਣੀ ਸੱਸ ਨੂੰ ਗਲਤ ਸਮਝ ਰਹੀ ਸੀ। ਮੈਂ ਕਿਹਾ, ਅਸੀਂ ਹੁਣੇ ਜਾਣਾ ਹੈ, ਮੈਨੂੰ ਰਾਤ ਨੂੰ ਸਫ਼ਰ ਕਰਨਾ ਪਸੰਦ ਹੈ। ਮੇਰੀ ਸੱਸ ਨੂੰ ਮੇਰੀ ਗੱਲ ਤੇ ਕੋਈ ਇਤਰਾਜ਼ ਨਹੀਂ ਸੀ। ਅਸੀਂ ਦੋਵੇਂ ਘਰੋਂ ਚਲੇ ਗਏ। ਕਾਰ ਵਿੱਚ ਬੈਠਦਿਆਂ ਹੀ ਮੈਂ ਪੁੱਛਿਆ ਕਿ ਅਸੀਂ ਕਿੱਥੇ ਜਾ ਰਹੇ ਹਾਂ। ਤਿਆਰੀਆਂ ਕਾਰਨ ਮੈਂ ਉਸ ਨੂੰ ਪੁੱਛਿਆ ਵੀ ਨਹੀਂ। ਫਿਰ ਉਸਨੇ ਮੈਨੂੰ ਇੱਕ ਅਜੀਬ ਜਵਾਬ ਦਿੱਤਾ, ਉਸਨੇ ਕਿਹਾ ਕਿ ਅਸੀਂ ਕਿੱਥੇ ਜਾਣਾ ਹੈ? ਤੁਸੀਂ ਬਨਾਰਸ ਵਿੱਚ ਆਪਣੇ ਮਾਪਿਆਂ ਦੇ ਘਰ ਜਾ ਰਹੇ ਹੋ। ਉੱਥੇ ਅਸੀਂ ਦੋਵੇਂ ਚੰਗੀਆਂ ਥਾਵਾਂ ਤੇ ਘੁੰਮਾਂਗੇ। ਇਹ ਸੁਣ ਕੇ ਮੈਂ ਥੋੜ੍ਹਾ ਨਿਰਾਸ਼ ਹੋ ਗਈ, ਕਿਉਂਕਿ ਮੈਂ ਸਾਰਾ ਬਨਾਰਸ ਘੁੰਮ ਚੁੱਕੀ ਸੀ, ਕਿਉਂਕਿ ਮੈਂ ਬਨਾਰਸ ਦੀ ਰਹਿਣ ਵਾਲੀ ਸੀ, ਜਦੋਂ ਕਿ ਮੇਰਾ ਵਿਆਹ ਦਿੱਲੀ ਵਿੱਚ ਹੋਇਆ ਸੀ। ਇਸ ਲਈ ਹਨੀਮੂਨ ਦੇ ਸਾਰੇ ਵਿਚਾਰ ਮੇਰੇ ਦਿਮਾਗ ਵਿੱਚੋਂ ਚਲੇ ਗਏ ਸਨ। ਮੈਨੂੰ ਘੁੰਮਣ ਫਿਰਨ ਅਤੇ ਨਵੀਆਂ ਥਾਵਾਂ ਦੇਖਣ ਦਾ ਬਹੁਤ ਸ਼ੌਂਕ ਸੀ, ਪਰ ਮੇਰਾ ਪਤੀ ਮੈਨੂੰ ਬਨਾਰਸ ਲੈ ਕੇ ਜਾ ਰਿਹਾ ਸੀ। ਮੈਨੂੰ ਗੁੱਸਾ ਆਇਆ, ਪਰ ਮੈਂ ਚੁੱਪ ਰਹੀ। ਅਸੀਂ ਸ਼ਾਮ ਨੂੰ 6 ਵਜੇ ਦਿੱਲੀ ਤੋਂ ਰਵਾਨਾ ਹੋਏ। ਅਸੀਂ ਰਸਤੇ ਵਿੱਚ ਖਾਣਾ ਖਾ ਲਿਆ। ਰਾਤ ਦੇ 8 ਵਜੇ ਸਨ। ਵੈਸੇ ਵੀ ਬਨਾਰਸ ਦੀਆਂ ਸਾਰੀਆਂ ਸੜਕਾਂ ਬਹੁਤ ਜਲਦੀ ਸੁੰਨਸਾਨ ਹੋ ਜਾਂਦੀਆਂ ਹਨ। ਇੱਥੇ ਲੋਕ ਦੇਰ ਰਾਤ ਤੱਕ ਦੁਕਾਨਾਂ ਤੇ ਨਹੀਂ ਬੈਠਦੇ। ਸਾਰੀ ਸੜਕ ਸੁੰਨਸਾਨ ਹੋ ਚੁੱਕੀ ਸੀ। ਮੈਂ ਅਤੇ ਮੇਰਾ ਪਤੀ ਕਾਰ ਵਿੱਚ ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਸੀ, ਜਦੋਂ ਮੈਂ ਕੁਝ ਗਲਤ ਦੇਖਿਆ। ਇੰਜ ਲੱਗਾ ਜਿਵੇਂ ਕੋਈ ਸਾਡਾ ਪਿੱਛਾ ਕਰ ਰਿਹਾ ਹੋਵੇ। ਇੱਕ ਕਾਲੇ ਰੰਗ ਦੀ ਕਾਰ ਸੀ, ਜਿਸ ਨੂੰ ਮੈਂ 2-3 ਵਾਰ ਸੜਕ ਤੇ ਓਵਰਟੇਕ ਕਰਦਿਆਂ ਦੇਖਿਆ ਸੀ। ਪਹਿਲਾਂ ਤਾਂ ਮੈਨੂੰ ਸ਼ੱਕ ਹੋਇਆ, ਪਰ ਫਿਰ ਇੰਜ ਲੱਗਾ ਜਿਵੇਂ ਮੈਂ ਭੁਲੇਖੇ ਵਿੱਚ ਸੀ। ਉਹ ਪਿਛਲੇ 20 ਮਿੰਟਾਂ ਤੋਂ ਸਾਡਾ ਪਿੱਛਾ ਕਰ ਰਹੀ ਸੀ। ਮੇਰੇ ਮਨ ਵਿੱਚ ਇੱਕ ਅਜੀਬ ਡਰ ਪੈਦਾ ਹੋ ਰਿਹਾ ਸੀ, ਪਰ ਮੈਂ ਇਹ ਗੱਲ ਆਪਣੇ ਪਤੀ ਨੂੰ ਨਹੀਂ ਦੱਸੀ ਤਾਂ ਕਿ ਉਹਨਾਂ ਦਾ ਧਿਆਨ ਗੱਡੀ ਚਲਾਉਣ ਤੋਂ ਨਾ ਹਟ ਜਾਵੇ ਤੇ ਉਹਨਾਂ ਨੂੰ ਚਿੰਤਾ ਨਾ ਹੋ ਜਾਵੇ, ਉਹਨਾਂ ਦਾ ਧਿਆਨ ਭਟਕ ਨਾ ਜਾਵੇ। ਇਸ ਲਈ ਮੈਂ ਚੁੱਪ ਹੋ ਗਈ। ਮੈਂ ਅਜਿਹਾ ਕੁਝ ਨਹੀਂ ਕਰਨਾ ਚਾਹੁੰਦੀ ਸੀ ਜਿਸ ਨਾਲ ਸੋਹਣ ਨੂੰ ਗੁੱਸਾ ਆਵੇ। ਵੈਸੇ ਵੀ ਉਹ ਕਾਫੀ ਦੇਰ ਤੋਂ ਗੁੱਸੇ ਵਿੱਚ ਬੈਠਾ ਸੀ। ਉਹ ਕਹਿ ਰਿਹਾ ਸੀ ਕਿ ਤੁਸੀਂ ਮੇਰੇ ਨਾਲ ਬਹੁਤ ਮਾੜਾ ਵਿਵਹਾਰ ਕਰ ਰਹੇ ਹੋ। ਵਿਆਹ ਤੋਂ ਬਾਅਦ ਪਤਨੀ ਨੂੰ ਆਪਣੀ ਜ਼ੁਬਾਨ ਤੇ ਕਾਬੂ ਰੱਖਣਾ ਚਾਹੀਦਾ ਹੈ। ਸ਼ੁਰੂ ਦੇ ਦਿਨਾਂ ਵਿੱਚ ਕੁੜੀਆਂ ਬਹੁਤ ਸ਼ਰਮ ਮਹਿਸੂਸ ਕਰਦੀਆਂ ਹਨ, ਪਰ ਤੁਸੀਂ ਹੁਣ ਤੋਂ ਹੀ ਮੇਰੇ ਤੇ ਰੋਅਬ ਝਾੜ ਰਹੇ ਹੋ ਅਤੇ ਮੈਨੂੰ ਲੱਗਦਾ ਹੈ ਕਿ ਮੈਂ ਆਪਣੇ ਅਧਿਆਪਕ ਨਾਲ ਹੀ ਵਿਆਹ ਕਰਵਾ ਲਿਆ ਹੈ। ਅਸੀਂ ਤਾਂ ਗੱਲ ਹੀ ਕਰ ਰਹੇ ਸੀ ਕਿ ਇੱਕ ਜ਼ੋਰਦਾਰ ਝਟਕੇ ਨਾਲ ਪਿੱਛੇ ਵਾਲੀ ਕਾਲੀ ਕਾਰ ਰਾਹ ਰੋਕਦੀ ਹੋਈ ਸਾਡੇ ਸਾਹਮਣੇ ਆ ਕੇ ਰੁਕ ਗਈ। ਇੱਕ ਪਲ ਲਈ ਸਾਨੂੰ ਲੱਗਾ ਕਿ ਕੋਈ ਹਾਦਸਾ ਹੋਣ ਵਾਲਾ ਹੈ, ਪਰ ਉਸ ਆਦਮੀ ਨੇ ਸਾਡੀ ਕਾਰ ਦੀ ਰਫ਼ਤਾਰ ਹੌਲੀ ਹੁੰਦੇ ਹੀ ਕਾਰ ਸਾਡੇ ਸਾਹਮਣੇ ਆ ਕੇ ਰੋਕੀ। ਅਸੀਂ ਦੋਵੇਂ ਹੈਰਾਨ ਰਹਿ ਗਏ। ਇਸ ਸਮੇਂ ਅਸੀਂ ਆਪਣੀ ਜਾਨ ਬਚਾਉਣ ਲਈ ਰੱਬ ਦਾ ਧੰਨਵਾਦ ਕਰ ਰਹੇ ਸੀ। ਉਹਨਾਂ ਦੀ ਕਾਰ ਦੇ ਦਰਵਾਜ਼ੇ ਖੁੱਲ੍ਹ ਗਏ। ਅਸੀਂ ਸੋਚਿਆ ਸ਼ਾਇਦ ਇਹ ਪੁਲਿਸ ਦੀ ਕਾਰ ਸੀ। ਉਹ ਕਾਰ ਕਾਫੀ ਵੱਡੀ ਸੀ। ਜਦੋਂ ਅਸੀਂ ਦੇਖਿਆ ਤਾਂ ਕਾਰ 'ਚੋਂ ਉਤਰਨ ਵਾਲੇ ਲੋਕ ਇੱਕ ਦੋ ਨਹੀਂ ਸਗੋਂ 6-7 ਲੋਕ ਸਨ ਅਤੇ ਉਹ ਵਰਦੀ 'ਚ ਨਹੀਂ ਸਨ, ਸਗੋਂ ਉਹਨਾਂ ਨੇ ਕਾਲੇ ਅਤੇ ਨੀਲੇ ਰੰਗ ਦੇ ਕੱਪੜੇ ਪਾਏ ਹੋਏ ਸਨ ਅਤੇ ਮੇਰਾ ਪਤੀ ਇਹ ਦੇਖ ਕੇ ਹੈਰਾਨ ਰਹਿ ਗਿਆ। ਉਹਨਾਂ ਲੋਕਾਂ ਨੇ ਆ ਕੇ ਸਾਡੀ ਕਾਰ ਦੇ ਦਰਵਾਜ਼ੇ ਤੇ ਸ਼ੀਸ਼ੇ ਤੋੜਨੇ ਸ਼ੁਰੂ ਕਰ ਦਿੱਤੇ। ਅਸੀਂ ਸਮਝ ਗਏ ਕਿ ਉਹ ਕੋਈ ਆਮ ਆਦਮੀ ਨਹੀਂ ਸਨ, ਇਹ ਬਹੁਤ ਖਤਰਨਾਕ ਸਨ ਅਤੇ ਮੈਂ ਮਹਿਸੂਸ ਕੀਤਾ ਜਿਵੇਂ ਉਹ ਡਾਕੂ ਸਨ। ਮੈਂ ਇਸ ਬਾਰੇ ਸੋਚ ਕੇ ਡਰ ਗਈ। ਹੁਣ ਮੈਂ ਆਪਣੇ ਮਨ ਵਿੱਚ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗ ਪਈ ਕਿ ਪਰਮਾਤਮਾ ਸਾਡੇ ਤੇ ਮਿਹਰ ਕਰੋ, ਸਾਡੀ ਜਾਨ ਇਹਨਾਂ ਤੋਂ ਬਚਾਓ। ਪਰ ਉਹਨਾਂ ਨੇ ਮੇਰੇ ਪਤੀ ਨੂੰ ਜ਼ਬਰਦਸਤੀ ਦਰਵਾਜ਼ਾ ਖੋਲ੍ਹਣ ਲਈ ਕਿਹਾ।
ਅਸੀਂ ਦਰਵਾਜ਼ਾ ਨਾ ਖੋਲ੍ਹਿਆ ਤਾਂ ਇਹ ਲੋਕ ਬਹੁਤ ਕਮੀਨੇ ਸਨ। ਉਹ ਸ਼ੀਸ਼ਾ ਤੋੜ ਕੇ ਸਾਨੂੰ ਬਾਹਰ ਕੱਢ ਲੈਂਦੇ। ਮੇਰੇ ਪਤੀ ਨੇ ਮੈਨੂੰ ਪਿਛਲੀ ਸੀਟ ਤੇ ਜਾਣ ਲਈ ਕਿਹਾ। ਕਾਰ ਦਾ ਦਰਵਾਜ਼ਾ ਖੋਲ੍ਹੇ ਬਿਨਾਂ ਪਿਛਲੀ ਸੀਟ ਤੇ ਜਾਣਾ ਸੰਭਵ ਨਹੀਂ ਸੀ। ਮੈਂ ਧੜਕਦੇ ਦਿਲ ਨਾਲ ਆਪਣੇ ਪਤੀ ਦੇ ਕੋਲ ਬੈਠੀ ਸੀ। ਉਹਨਾਂ ਨੇ ਸਾਨੂੰ ਆਪਣੀਆਂ ਬੰਦੂਕਾਂ ਦਿਖਾਈਆਂ ਅਤੇ ਸਾਨੂੰ ਕਾਰ ਦਾ ਦਰਵਾਜ਼ਾ ਖੋਲ੍ਹਣ ਲਈ ਕਿਹਾ। ਮੇਰੇ ਪਤੀ ਨੇ ਉਹਨਾਂ ਨੂੰ ਕਿਹਾ, ਜੋ ਤੁਸੀਂ ਚਾਹੁੰਦੇ ਹੋ ਤੁਸੀਂ ਇਹ ਮੇਰੇ ਤੋਂ ਲੈ ਸਕਦੇ ਹੋ। ਗੱਡੀ ਦੇ ਕਾਗਜ਼, ਪੈਸੇ ਆਦਿ ਉਹਨਾਂ ਨੂੰ ਸੌਂਪ ਦਿੱਤਾ। ਇੱਕ ਆਦਮੀ ਨੇ ਸਭ ਕੁਝ ਆਪਣੇ ਬੈਗ ਵਿੱਚ ਪਾ ਲਿਆ। ਫਿਰ ਮੇਰੇ ਪਤੀ ਨੂੰ ਕਾਰ ਤੋਂ ਹੇਠਾਂ ਉਤਰਨ ਲਈ ਕਿਹਾ, ਜੇਕਰ ਤੁਸੀਂ ਹੇਠਾਂ ਨਹੀਂ ਉਤਰੇ ਤਾਂ ਅਸੀਂ ਤੁਹਾਨੂੰ ਗੋਲੀ ਮਾਰ ਦੇਵਾਂਗੇ। ਉਹ ਲੋਕ ਬਹੁਤ ਗੁੱਸੇ ਵਿੱਚ ਸਨ। ਮੈਨੂੰ ਲੱਗਿਆ ਕਿ ਇਹ ਲੋਕ ਸਾਡੇ ਮੋਬਾਈਲ ਖੋਹ ਕੇ ਲੁੱਟ ਕੇ ਸਾਡੀ ਜਾਨ ਛੱਡ ਦੇਣਗੇ, ਪਰ ਅਜਿਹਾ ਨਹੀਂ ਹੋਇਆ। ਉਸ ਨੇ ਮੈਨੂੰ ਵੀ ਕਾਰ ਚੋਂ ਉਤਰਨ ਲਈ ਕਿਹਾ। ਉਹ ਸਾਰੇ ਬੰਦੇ ਬਹੁਤ ਬਦਮਾਸ਼ ਲੱਗਦੇ ਸਨ। ਉਸ ਦੀ ਆਵਾਜ਼ ਗੂੰਜ ਰਹੀ ਸੀ। ਉਸ ਦੀ ਆਵਾਜ਼ ਸੁਣ ਕੇ ਮੈਂ ਬਹੁਤ ਘਬਰਾ ਗਈ। ਮੈਂ ਘਬਰਾ ਕੇ ਉੱਥੇ ਹੀ ਖੜ੍ਹੀ ਸੀ। ਮੈਨੂੰ ਦੇਖ ਕੇ ਚਾਰੇ ਹੱਸਣ ਲੱਗ ਪਏ। ਆਹ ਦੇਖੋ ਕਿੰਨੀ ਨੇਕ ਤੇ ਭੋਲੀ ਭਾਲੀ ਕੁੜੀ ਹੈ, ਤੇਰੀ ਘਰਵਾਲੀ ਖਾਨਦਾਨੀ ਲੱਗਦੀ ਹੈ। ਉਸ ਆਦਮੀ ਨੇ ਹੱਸ ਕੇ ਇਹ ਗੱਲ ਕਹੀ ਸੀ। ਮੇਰੇ ਪਤੀ ਨੇ ਉਹਨਾਂ ਲੋਕਾਂ ਅੱਗੇ ਹੱਥ ਜੋੜੇ ਤੇ ਕਿਹਾ, ਦੇਖੋ ਤੁਸੀਂ ਲੋਕ ਲੁਟੇਰੇ ਹੋ, ਮੈਨੂੰ ਪਤਾ ਹੈ। ਮੇਰੀ ਪਤਨੀ ਨੂੰ ਕੁਝ ਨਾ ਕਹੋ। ਜੋ ਤੁਸੀਂ ਮੇਰੇ ਤੋਂ ਚਾਹੁੰਦੇ ਹੋ ਲੈ ਲਓ, ਜੋ ਤੁਸੀਂ ਕਹੋਗੇ ਮੈਂ ਉਹ ਸਭ ਤੁਹਾਨੂੰ ਦੇ ਸਕਦਾ ਹਾਂ। ਤੁਸੀਂ ਮੇਰੀ ਕਾਰ ਵੀ ਲੈ ਜਾਓ, ਸਾਨੂੰ ਦੋਵਾਂ ਨੂੰ ਛੱਡ ਦਿਓ। ਇਹ ਸੁਣ ਕੇ ਉਹ ਪੰਜੇ ਬੰਦੇ ਹੱਸਣ ਲੱਗੇ। ਇੱਕ ਨੇ ਆਪਣੀ ਕਾਰ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਸਾਡੇ ਕੋਲ ਇਸ ਤੋਂ ਵਧੀਆ ਕਾਰ ਹੈ ਪਿਆਰੇ, ਸਾਨੂੰ ਤੁਹਾਡੀ ਕਾਰ ਨਾਲ ਕੋਈ ਮਤਲਬ ਨਹੀਂ ਹੈ, ਸਾਨੂੰ ਤੁਹਾਡੇ ਮਾਲ ਨਾਲ ਮਤਲਬ ਹੈ ਅਤੇ ਸਭ ਤੋਂ ਵਧੀਆ ਮਾਲ ਤਾਂ ਤੁਹਾਡੀ ਪਤਨੀ ਹੈ। ਇਹ ਕਹਿੰਦਿਆਂ ਜਦੋਂ ਉਹ ਆਦਮੀ ਮੇਰੇ ਵੱਲ ਵਧਿਆ ਤਾਂ ਮੈਨੂੰ ਆਪਣੇ ਦਿਲ ਵਿੱਚ ਬਹੁਤ ਦਰਦ ਮਹਿਸੂਸ ਹੋਇਆ। ਮੇਰੇ ਨਾਲ ਪਹਿਲਾਂ ਕਦੇ ਕਿਸੇ ਨੇ ਇਸ ਤਰ੍ਹਾਂ ਗੱਲ ਨਹੀਂ ਕੀਤੀ ਸੀ। ਇਹ ਆਦਮੀ ਅਜਿਹੀਆਂ ਘਟੀਆ ਗੱਲਾਂ ਕਿਉਂ ਕਹਿ ਰਹੇ ਸੀ? ਮੇਰਾ ਦਿਲ ਇੱਥੋਂ ਭੱਜ ਜਾਣ ਨੂੰ ਕਰਦਾ ਸੀ। ਮੈਂ ਉੱਥੇ ਖੜ੍ਹੀ ਰਹੀ। ਮੈਂ ਤਾਂ ਆਪਣੇ ਪਤੀ ਦੀ ਉਡੀਕ ਕਰ ਰਹੀ ਸੀ ਕਿ ਉਹ ਉਹਨਾਂ ਲੋਕਾਂ ਨੂੰ ਰੋਕੇਗਾ। ਮੇਰਾ ਪਤੀ ਉਹਨਾਂ ਲੋਕਾਂ ਨੂੰ ਕਦੇ ਵੀ ਮੇਰੇ ਨੇੜੇ ਨਹੀਂ ਆਉਣ ਦਿੰਦਾ। ਪਰ ਇਸ ਤੋਂ ਪਹਿਲਾਂ ਉਹਨਾਂ ਨੇ ਮੇਰੇ ਪਤੀ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਸੀ। ਇੱਕ ਆਦਮੀ ਮੇਰੇ ਵੱਲ ਵਧਿਆ। ਮੈਂ ਇੱਥੋਂ ਭੱਜਣ ਦਾ ਸੋਚਿਆ, ਪਰ ਮੈਂ ਇੰਨੀ ਉੱਚੀ ਹੀਲ ਪਾਈ ਹੋਈ ਸੀ ਕਿ ਭੱਜਣਾ ਅਸੰਭਵ ਸੀ। ਉਸ ਸਮੇਂ ਮੇਰਾ ਸਾਰਾ ਸਰੀਰ ਡਰ ਕਾਰਨ ਕੰਬ ਰਿਹਾ ਸੀ। ਇਹ ਲੋਕ ਮੇਰੇ ਪਤੀ ਨੂੰ ਫੜ ਕੇ ਇੱਕ ਪਾਸੇ ਲਿਜਾਣ ਲੱਗੇ। ਮੇਰਾ ਪਤੀ ਚੀਕਣ ਲੱਗਾ ਕਿ ਰੱਬ ਦਾ ਵਾਸਤਾ, ਮੇਰੀ ਪਤਨੀ ਨੂੰ ਛੱਡ ਦਿਓ, ਮੈਂ ਤੁਹਾਡੀ ਇੱਜ਼ਤ ਕਰਦਾ ਹਾਂ, ਤੁਸੀਂ ਵੀ ਮਾਵਾਂ ਭੈਣਾਂ ਵਾਲੇ ਹੋ, ਅਜਿਹਾ ਨਾ ਕਰੋ। ਮੈਂ ਨਵਾਂ ਵਿਆਹਿਆ ਹਾਂ, ਮੈਂ ਆਪਣੀ ਪਤਨੀ ਨਾਲ ਉਸਦੇ ਪੇਕੇ ਘਰ ਜਾ ਰਿਹਾ ਹਾਂ, ਅਜਿਹਾ ਕੁਝ ਨਾ ਕਰੋ। ਮੇਰਾ ਪਤੀ ਚੀਕ ਰਿਹਾ ਸੀ, ਪਰ ਉਹ ਬੰਦੇ ਬਾਰ-ਬਾਰ ਹੱਸ ਰਹੇ ਸਨ। ਮੈਂ ਮਹਿਸੂਸ ਕੀਤਾ ਜਿਵੇਂ ਮੈਂ ਡੂੰਘੀ ਖਾਈ ਵਿੱਚ ਡਿੱਗ ਰਹੀ ਸੀ। ਉਹ ਸਾਰੇ ਬੰਦੇ ਕਹਿਣ ਲੱਗੇ ਕਿ ਅਸੀਂ ਸਾਰੇ ਇਕੱਠੇ ਮਿਲ ਕੇ ਇਸ ਔਰਤ ਨਾਲ ਇੰਜੋਏ ਕਰਦੇ ਹਾਂ। ਉਹ ਸਾਰੇ ਬੰਦੇ ਮਿਲ ਕੇ ਮੇਰੇ ਪਤੀ ਨੂੰ ਚੁੱਕ ਕੇ ਉਸ ਦੀ ਕਾਰ ਵੱਲ ਵਧ ਰਹੇ ਸਨ।
ਮੇਰੇ ਪਤੀ ਨੂੰ ਇੱਕ ਕਾਰ ਵਿੱਚ ਬੰਦ ਕਰ ਦਿੱਤਾ। ਮੈਂ ਵੀ ਉਸ ਕਾਰ ਵੱਲ ਭੱਜੀ ਤਾਂ ਇੱਕ ਆਦਮੀ ਨੇ ਮੇਰਾ ਹੱਥ ਖਿੱਚਿਆ ਅਤੇ ਮੈਨੂੰ ਵਾਪਸ ਮੋੜ ਲਿਆ। ਡਰਾਈਵਿੰਗ ਸੀਟ ਤੇ ਇੱਕ ਆਦਮੀ ਬੈਠਾ ਸੀ। ਮੇਰੇ ਪਤੀ ਨੂੰ ਦੋਵੇਂ ਹੱਥ ਪੈਰ ਬੰਨ੍ਹ ਕੇ ਪਿਛਲੀ ਸੀਟ ਤੇ ਬਿਠਾਇਆ ਗਿਆ। ਉਹਨਾਂ ਨੇ ਮੇਰੇ ਪਤੀ ਨੂੰ ਬੰਦੂਕ ਦੀ ਨੋਕ ਤੇ ਅਗਵਾ ਕਰ ਲਿਆ ਸੀ। ਮੇਰਾ ਪਤੀ ਵਾਰ-ਵਾਰ ਮੈਨੂੰ ਇੱਥੋਂ ਭੱਜਣ ਲਈ ਕਹਿ ਰਿਹਾ ਸੀ। ਮੈਂ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਸ ਆਦਮੀ ਨੇ ਫੜ ਲਿਆ। ਉਹ ਬਹੁਤ ਤਾਕਤਵਰ ਸੀ। ਉਸ ਆਦਮੀ ਤੋਂ ਆਪਣੇ ਆਪ ਨੂੰ ਛੁਡਾਉਣ ਅਤੇ ਭੱਜਣਾ ਅਸੰਭਵ ਸੀ। ਮੇਰੇ ਨਾਲ ਖੜ੍ਹੇ ਆਦਮੀ ਨੇ ਸਾਡੀਆਂ ਸਾਰੀਆਂ ਚੀਜ਼ਾਂ ਇੱਕ ਥੈਲੇ ਵਿੱਚ ਇਕੱਠੀਆਂ ਕੀਤੀਆਂ ਹੋਈਆਂ ਸਨ। ਉਹਨਾਂ ਨੇ ਸਾਡੇ ਪੈਸੇ, ਮੇਰੇ ਗਹਿਣੇ, ਇੱਥੋਂ ਤੱਕ ਕਿ ਸਾਡੇ ਕੱਪੜੇ ਵਾਲੇ ਬੈਗ ਵੀ ਖੋਹ ਲਏ ਸਨ। ਪਰ ਇਸ ਦੇ ਬਾਵਜੂਦ ਉਹਨਾਂ ਨੇ ਸਾਡੀ ਜਾਨ ਨਹੀਂ ਛੱਡੀ। ਮੇਰੇ ਪਤੀ ਤੋਂ ਕਾਰ ਦੀਆਂ ਚਾਬੀਆਂ ਲੈ ਲਈਆਂ। ਮੇਰੇ ਪਤੀ ਨੂੰ ਕਾਰ ਦੀ ਪਿਛਲੀ ਸੀਟ ਤੇ ਬੰਨ੍ਹਿਆ ਹੋਇਆ ਸੀ। ਜਿਨ੍ਹਾਂ ਆਦਮੀਆਂ ਨੇ ਮੈਨੂੰ ਫੜਿਆ ਹੋਇਆ ਸੀ, ਉਹ ਦੋਵੇਂ ਬਹੁਤ ਖਤਰਨਾਕ ਸਨ ਅਤੇ ਬਹੁਤ ਲੰਬੇ ਕੱਦ ਵਾਲੇ ਵੀ ਸਨ। ਉਹਨਾਂ ਦੇ ਚਿਹਰੇ ਤੇ ਦਾੜ੍ਹੀ ਵੀ ਸੀ। ਮੈਨੂੰ ਇੱਥੋਂ ਭੱਜਣ ਦੀ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ ਸੀ। ਮੈਂ ਚੀਕਣਾ ਸ਼ੁਰੂ ਕਰ ਦਿੱਤਾ ਤੇ ਉੱਚੀ-ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਸੁਣਿਆ ਸੀ ਔਖੇ ਵੇਲੇ ਰੱਬ ਨੂੰ ਯਾਦ ਕਰਨ ਨਾਲ ਉਹ ਸਾਨੂੰ ਆਪਣੀਆਂ ਸ਼ਕਤੀਆਂ ਨਾਲ ਬਚਾਉਂਦੇ ਹਨ। ਉਹ ਲੋਕ ਮੇਰਾ ਮਜ਼ਾਕ ਉਡਾਉਣ ਲੱਗ ਪਏ। ਅਸਲ ਵਿੱਚ ਤੁਹਾਡੇ ਪਤੀ ਨੇ ਤੁਹਾਨੂੰ ਦੇਖ ਕੇ ਹੀ ਚੁਣਿਆ ਸੀ, ਤੁਸੀਂ ਪੜ੍ਹੇ ਲਿਖੇ ਵੀ ਹੋ। ਉਹ ਬੰਦਾ ਮਜ਼ਾਕ ਕਰ ਰਿਹਾ ਸੀ। ਦੂਜੇ ਨੇ ਗੁੱਸੇ ਨਾਲ ਮੈਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕੀਤੀ। ਮੇਰੇ ਸਾਹਮਣੇ ਇਹ ਸਭ ਕਰਕੇ ਮੇਰਾ ਦਿਮਾਗ ਖਰਾਬ ਨਾ ਕਰੋ। ਅਸੀਂ ਜੋ ਕਰਨਾ ਹੈ ਉਹ ਕਰਾਂਗੇ। ਤੁਹਾਡੇ ਵਰਗੀਆਂ ਔਰਤਾਂ ਵਾਰ-ਵਾਰ ਨਹੀਂ ਮਿਲਦੀਆਂ ਹਨ। ਇਹੋ ਜਿਹੀਆਂ ਘਟੀਆ ਗੱਲਾਂ ਸੁਣ ਕੇ ਮੈਨੂੰ ਉਹਨਾਂ ਲੋਕਾਂ ਤੇ ਬਹੁਤ ਗੁੱਸਾ ਆ ਰਿਹਾ ਸੀ। ਜੇਕਰ ਮੇਰੇ ਪਿਤਾ ਜੀ ਇੱਥੇ ਹੁੰਦੇ ਤਾਂ ਉਹ ਉਹਨਾਂ ਨੂੰ ਪਾੜ ਦਿੰਦੇ, ਪਰ ਉਸ ਸਮੇਂ ਮੇਰੇ ਨਾਲ ਇਸ ਉਜਾੜ ਜੰਗਲ ਵਿੱਚ ਰੱਬ ਤੋਂ ਬਿਨਾਂ ਹੋਰ ਕੋਈ ਨਹੀਂ ਸੀ। ਮੈਂ ਆਪਣੀ ਲੜਾਈ ਆਪ ਲੜਨੀ ਸੀ। ਪਰ ਜਿਵੇਂ ਹੀ ਮੈਂ ਉਸ ਆਦਮੀ ਵੱਲ ਦੇਖਿਆ ਜੋ ਮੇਰੇ ਨਾਲ ਵਾਲੀ ਸੀਟ ਤੇ ਬੈਠਾ ਸੀ, ਮੇਰੇ ਹੋਸ਼ ਉੱਡ ਗਏ। ਉਸ ਸਮੇਂ ਮੈਨੂੰ ਇਸ ਦੀ ਥਾਂ ਇੱਕ ਕੁੱਤਾ ਦਿਖਾਈ ਦੇ ਰਿਹਾ ਸੀ। ਇੱਕ ਭਿਆਨਕ ਰੂਪ ਵਾਲਾ ਆਦਮੀ ਮੇਰੇ ਨੇੜੇ ਆ ਰਿਹਾ ਸੀ ਤੇ ਉਹ ਮੈਨੂੰ ਤਬਾਹ ਕਰਨ ਜਾ ਰਿਹਾ ਸੀ। ਤਦ ਦੂਜੇ ਵਿਅਕਤੀ ਨੇ ਉਸ ਨੂੰ ਬੁਲਾਇਆ, ਕਿਹਾ, ਦੇਖੋ, ਉਸ ਆਦਮੀ ਨੇ ਮੇਰੇ ਬੈਗ ਵਿੱਚੋਂ ਦੋ ਕਾਗਜ਼ ਕੱਢ ਲਏ। ਉਸ ਨੇ ਉਹ ਕਾਗਜ਼ ਡਰਾਉਣੇ ਚਿਹਰੇ ਵਾਲੇ ਆਦਮੀ ਨੂੰ ਦਿਖਾਇਆ। ਉਹਨਾਂ ਨੂੰ ਪੜ੍ਹ ਕੇ ਉਹ ਐਵੇਂ ਚੁੱਪ ਹੋ ਗਿਆ ਜਿਵੇਂ ਕਿਸੇ ਸੱਪ ਨੇ ਦੋਵਾਂ ਨੂੰ ਸੁੰਘ ਲਿਆ ਹੋਵੇ। ਜਿਵੇਂ ਹੀ ਉਹਨਾਂ ਨੇ ਉਹ ਕਾਗਜ਼ ਦੇਖਿਆ, ਉਹਨਾਂ ਦੋਹਾਂ ਦਾ ਵਿਵਹਾਰ ਮੇਰੇ ਪ੍ਰਤੀ ਨਰਮ ਹੋ ਗਿਆ। ਦੂਜਾ ਆਦਮੀ ਜੋ ਮੇਰੇ ਵੱਲ ਆ ਰਿਹਾ ਸੀ, ਉਹ ਵੀ ਚੰਗਾ ਬਣ ਕੇ ਇਸ ਤਰ੍ਹਾਂ ਬੈਠ ਗਿਆ ਸੀ ਜਿਵੇਂ ਉਸਨੇ ਮੈਨੂੰ ਅਗਵਾ ਕੀਤਾ ਹੀ ਨਾ ਹੋਵੇ। ਉਹ ਚੁੱਪ ਹੋ ਗਿਆ। ਇੰਜ ਲੱਗਦਾ ਸੀ ਜਿਵੇਂ ਉਸ ਦਾ ਦਿਲ ਬਦਲ ਗਿਆ ਹੋਵੇ। ਇਹ ਲੋਕ ਕਿਵੇਂ ਰੁਕ ਗਏ ਹਨ, ਮੈਂ ਮਨ ਵਿੱਚ ਸੋਚਿਆ। ਮੈਂ ਆਪਣੇ ਮਨ ਵਿੱਚ ਭਗਵਾਨ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਮੈਂ ਮਨ ਹੀ ਮਨ ਸੋਚਣ ਲੱਗੀ ਕਿ ਉਸ ਪੇਪਰ ਵਿੱਚ ਅਜਿਹਾ ਕੀ ਸੀ ਜੋ ਦੇਖ ਕੇ ਉਹ ਚੁੱਪ ਹੋ ਗਏ। ਮੈਂ ਮਨ ਹੀ ਮਨ ਵਿੱਚ ਇਹ ਸੋਚ ਰਹੀ ਸੀ ਕਿ ਕਾਰ ਨੇ ਇੱਕ ਝਟਕਾ ਦਿੱਤਾ, ਜਿਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ ਤੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਮੰਜੇ ਤੇ ਲੇਟੀ ਹੋਈ ਸੀ। ਇਹ ਕਿਸੇ ਦਾ ਘਰ ਲੱਗ ਰਿਹਾ ਸੀ। ਪਹਿਲਾਂ ਮੈਂ ਸੋਚਿਆ ਕਿ ਇਹ ਕੋਈ ਹਸਪਤਾਲ ਹੋਵੇਗਾ, ਪਰ ਇਹ ਕਿਸੇ ਦਾ ਘਰ ਸੀ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਨੂੰ ਪਿਛਲੀ ਰਾਤ ਦੀ ਸਾਰੀ ਘਟਨਾ ਯਾਦ ਆਉਣ ਲੱਗੀ ਅਤੇ ਮੈਂ ਸੋਚਿਆ ਵੀ ਨਹੀਂ ਸੀ ਕਿ ਮੈਂ ਉਹਨਾਂ ਲੋਕਾਂ ਤੋਂ ਬਚ ਸਕਦੀ ਹਾਂ। ਮੈਂ ਆਪਣੇ ਪਤੀ ਬਾਰੇ ਸਭ ਤੋਂ ਵੱਧ ਚਿੰਤਤ ਸੀ, ਕਿਉਂਕਿ ਇੱਕ ਔਰਤ ਲਈ ਇਸ ਤੋਂ ਵੱਧ ਹੋਰ ਕੁਝ ਨਹੀਂ ਹੋ ਸਕਦਾ। ਮੈਨੂੰ ਲੱਗਾ ਜਿਵੇਂ ਮੈਂ ਬਹੁਤ ਵੱਡੀ ਗਲਤੀ ਕੀਤੀ ਸੀ। ਮੈਨੂੰ ਆਪਣੀ ਸੱਸ ਦੀਆਂ ਗੱਲਾਂ ਵਾਰ-ਵਾਰ ਯਾਦ ਆ ਰਹੀਆਂ ਸਨ। ਕਾਸ਼ ਮੈਂ ਉਹਨਾਂ ਦੀ ਗੱਲ ਮੰਨ ਲੈਂਦੀ। ਜੇ ਅਸੀਂ ਇੰਨੀ ਰਾਤ ਘਰੋਂ ਨਾ ਨਿਕਲੇ ਹੁੰਦੇ ਤਾਂ ਮੈਂ ਇੱਥੇ ਬੈਠ ਕੇ ਪਛਤਾ ਨਾ ਰਹੀ ਹੁੰਦੀ। ਮੈਂ ਇਹ ਗੱਲਾਂ ਸੋਚ ਹੀ ਰਹੀ ਸੀ ਕਿ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਅਤੇ ਉਹੀ ਆਦਮੀ ਕਮਰੇ ਵਿੱਚ ਦਾਖਲ ਹੋਇਆ। ਮੈਂ ਡਰ ਕੇ ਚੀਕਣ ਹੀ ਵਾਲੀ ਸੀ। ਉਸਨੇ ਹੱਥ ਦੇ ਇਸ਼ਾਰੇ ਨਾਲ ਮੈਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਤੁਸੀਂ ਇਸ ਸਮੇਂ ਠੀਕ ਨਹੀਂ ਹੋ, ਤੁਸੀਂ ਬੋਲ ਨਹੀਂ ਸਕਦੇ ਅਤੇ ਮੇਰੀ ਲੱਤ ਤੇ ਵੀ ਡੂੰਘੀ ਸੱਟ ਲੱਗੀ ਹੈ। ਰਾਤ ਨੂੰ ਸਾਡੇ ਸਾਰਿਆਂ ਨਾਲ ਐਕਸੀਡੈਂਟ ਹੋ ਗਿਆ ਅਤੇ ਹੁਣ ਤੁਸੀਂ ਮੇਰੇ ਘਰ ਹੋ, ਇਸ ਲਈ ਜ਼ਿਆਦਾ ਡਰਾਮੇ ਕਰਨ ਦੀ ਲੋੜ ਨਹੀਂ ਹੈ। ਦੇਖੋ, ਉਹ ਹਾਦਸਾ ਰੱਬ ਨੇ ਲਿਖਿਆ ਸੀ, ਇਹ ਸਭ ਅਸੀਂ ਨਹੀਂ ਕੀਤਾ। ਹੁਣ ਜੋ ਵੀ ਹੋਇਆ ਹੈ ਉਸ ਦਾ ਸਾਹਮਣਾ ਕਰਨਾ ਪਵੇਗਾ। ਤੁਸੀਂ ਇਸ ਸਮੇਂ ਮੇਰੇ ਘਰ ਹੋ ਅਤੇ ਅਸੀਂ ਚੰਗੇ ਲੋਕ ਹਾਂ ਅਤੇ ਇੱਥੇ ਕਿਸੇ ਕਿਸਮ ਦਾ ਡਰਾਮਾ ਕਰਨ ਦੀ ਜ਼ਰੂਰਤ ਨਹੀਂ ਹੈ, ਨਹੀਂ ਤਾਂ ਜੋ ਰਾਤ ਹੋਣਾ ਸੀ ਉਹ ਵੀ ਹੋ ਸਕਦਾ ਹੈ। ਮੈਂ ਤੁਹਾਡੇ ਪਤੀ ਬਾਰੇ ਕੁਝ ਨਹੀਂ ਜਾਣਦਾ, ਪਰ ਅਸੀਂ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ, ਇਸ ਲਈ ਬਹੁਤਾ ਡਰਾਮਾ ਕਰਨ ਦੀ ਲੋੜ ਨਹੀਂ ਹੈ। ਮੇਰੇ ਪਿਤਾ ਦੇ ਸਾਹਮਣੇ ਰੋਣਾ ਧੋਣਾ ਨਾ ਕਰਿਓ। ਮੈਂ ਉਹਨਾਂ ਨੂੰ ਇਹ ਹੀ ਕਿਹਾ ਹੈ ਕਿ ਤੁਸੀਂ ਜ਼ਖਮੀ ਲੜਕੀ ਹੋ ਅਤੇ ਸਾਡੀ ਕਾਰ ਨੇ ਤੁਹਾਨੂੰ ਜ਼ਖਮੀ ਕੀਤਾ ਹੈ। ਮੇਰੇ ਪਿਤਾ ਜੀ ਨੂੰ ਤੁਸੀਂ ਇਹੀ ਗੱਲ ਦੱਸਣੀ ਹੈ। ਜੇ ਤੁਸੀਂ ਹੋਰ ਕੁਝ ਕਿਹਾ ਤਾਂ ਮੇਰੇ ਤੋਂ ਬੁਰਾ ਕੁਝ ਨਹੀਂ ਹੋਵੇਗਾ। ਉਸ ਆਦਮੀ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਡਰ ਲੱਗਾ, ਪਰ ਇੱਕ ਗੱਲ ਤੋਂ ਮੈਨੂੰ ਰਾਹਤ ਮਿਲੀ। ਘੱਟੋ ਘੱਟ ਮੇਰੀ ਇੱਜ਼ਤ ਤਾਂ ਬਚ ਗਈ। ਮੈਂ ਅਜੇ ਕਿਸੇ ਹੋਰ ਦੇ ਘਰ ਹੀ ਸੀ। ਮੈਂ ਆਪਣੇ ਪਤੀ ਬਾਰੇ ਚਿੰਤਤ ਸੀ। ਮੈਂ ਉਸ ਆਦਮੀ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਬਾਹਰ ਚਲਾ ਗਿਆ। ਮੇਰੇ ਦਿਲ ਵਿੱਚ ਤਰ੍ਹਾਂ-ਤਰ੍ਹਾਂ ਦੇ ਖਿਆਲ ਆ ਰਹੇ ਸਨ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਪਤਾ ਨਹੀਂ ਮੇਰਾ ਪਰਿਵਾਰ ਤੇ ਮੇਰਾ ਪਤੀ ਮੈਨੂੰ ਸਵੀਕਾਰ ਕਰੇਗਾ ਜਾਂ ਨਹੀਂ। ਪਰ ਉਸੇ ਦਿਨ ਸ਼ਾਮ ਨੂੰ ਜਦੋਂ ਉਹ ਆਦਮੀ ਮੇਰੇ ਕਮਰੇ ਵਿੱਚ ਆਇਆ ਤਾਂ ਉਸਨੇ ਕੁਝ ਅਜੀਬ ਗੱਲ ਕਹੀ। ਉਸਨੇ ਮੈਨੂੰ ਆਪਣਾ ਨਾਮ ਦੱਸਿਆ। ਉਸਨੇ ਕਿਹਾ, ਮੇਰਾ ਨਾਮ ਸ਼ੰਕਰ ਹੈ ਅਤੇ ਮੈਂ ਤੈਨੂੰ ਇੱਥੇ ਇਸ ਲਈ ਲਿਆਇਆ ਹਾਂ ਤਾਂ ਜੋ ਤੇਰਾ ਜ਼ਖਮ ਠੀਕ ਹੋ ਜਾਵੇ, ਫਿਰ ਮੈਂ ਤੁਹਾਨੂੰ ਘਰ ਛੱਡ ਦਿਆਂਗਾ। ਹੈਰਾਨੀ ਦੀ ਗੱਲ ਇਹ ਸੀ ਕਿ ਉਹ ਮੈਨੂੰ ਭੈਣ ਕਹਿ ਕੇ ਬੁਲਾ ਰਿਹਾ ਸੀ। ਮੈਂ ਤੁਹਾਨੂੰ ਘਰ ਛੱਡ ਦਿਆਂਗਾ, ਤੁਹਾਨੂੰ ਇਸ ਬਾਰੇ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ ਅਤੇ ਤੁਸੀਂ ਇੱਥੇ ਬਿਲਕੁਲ ਸੁਰੱਖਿਅਤ ਹੋ। ਜੇ ਤੈਨੂੰ ਮੇਰੀ ਇਸ ਗੱਲ ਤੇ ਕੋਈ ਸ਼ੱਕ ਹੈ ਤਾਂ ਮੈਂ ਆਪਣੀ ਭੈਣ ਨੂੰ ਵੀ ਤੇਰੇ ਕੋਲ ਭੇਜ ਦਿਆਂਗਾ, ਪਰ ਮੈਂ ਉਸ ਨੂੰ ਕਿਹਾ ਸੀ ਕਿ ਤੁਸੀਂ ਮੇਰੇ ਦੋਸਤ ਦੀ ਭੈਣ ਹੋ, ਇਸੇ ਲਈ ਮੈਂ ਤੁਹਾਨੂੰ ਘਰ ਲੈ ਆਇਆ ਹਾਂ। ਅਤੇ ਹਾਂ, ਇਹ ਤੁਹਾਡਾ ਬੈਗ ਹੈ, ਇਸ ਨੂੰ ਵੀ ਆਪਣੇ ਕੋਲ ਰੱਖੋ। ਠੀਕ ਹੈ, ਜੇਕਰ ਤੁਹਾਡਾ ਪਤੀ ਸ਼ਾਮ ਤੱਕ ਤੁਹਾਡੇ ਕੋਲ ਨਹੀਂ ਆਇਆ ਤਾਂ ਮੈਂ ਤੁਹਾਨੂੰ ਤੁਹਾਡੇ ਘਰ ਲੈ ਜਾਵਾਂਗਾ। ਉਸ ਬੰਦੇ ਦੇ ਚਲੇ ਜਾਣ ਤੋਂ ਬਾਅਦ ਮੈਂ ਮਨ ਹੀ ਮਨ ਵਿੱਚ ਸੋਚਣ ਲੱਗੀ, ਜੇ ਉਹ ਮੈਨੂੰ ਘਰ ਹੀ ਛੱਡ ਦੇਣਾ ਚਾਹੁੰਦਾ ਸੀ ਤਾਂ ਇਹ ਸਭ ਕਰਨ ਦੀ ਕੀ ਮਕਸਦ ਸੀ? ਕੀ ਉਹ ਲੋਕ ਮੇਰੇ ਪਤੀ ਦੇ ਦੁਸ਼ਮਣ ਸਨ? ਪਰ ਜੇਕਰ ਇਹ ਲੋਕ ਦੁਸ਼ਮਣ ਹਨ ਤਾਂ ਮੌਕਾ ਮਿਲਣ ਤੇ ਉਸ ਦਾ ਫਾਇਦਾ ਉਠਾਉਂਦੇ ਜਾਂ ਉਸ ਦਾ ਸਮਾਨ ਆਦਿ ਖੋਹ ਲੈਂਦੇ। ਕੁਝ ਲੋਕ ਮੇਰੇ ਪਤੀ ਨਾਲ ਗਏ ਸਨ, ਜਦਕਿ ਬਾਕੀ ਮੇਰੇ ਨਾਲ ਸਨ। ਉਹ ਮੈਨੂੰ ਕਿਸੇ ਹੋਰ ਕਾਰ ਵਿੱਚ ਕਿਤੇ ਲੈ ਜਾ ਰਹੇ ਸਨ। ਪਤਾ ਨਹੀਂ ਰਸਤੇ ਵਿੱਚ ਕੀ ਹੋਇਆ, ਅਚਾਨਕ ਉਹਨਾਂ ਦਾ ਮਨ ਬਦਲ ਗਿਆ। ਫਿਰ ਹਾਦਸਾ ਤਾਂ ਰੱਬ ਨੇ ਲਿਖਿਆ ਸੀ, ਇਸ ਵਿੱਚ ਉਹਨਾਂ ਦਾ ਕਸੂਰ ਵੀ ਨਹੀਂ ਸੀ। ਪਰ ਇਹ ਲੋਕ ਕੌਣ ਸਨ ਅਤੇ ਉਹਨਾਂ ਨੇ ਮੈਨੂੰ ਅਜੇ ਤੱਕ ਇਸ ਸਵਾਲ ਦਾ ਜਵਾਬ ਨਹੀਂ ਮਿਲਿਆ। ਫਿਲਹਾਲ ਮੈਂ ਫੈਸਲਾ ਕੀਤਾ ਸੀ ਕਿ ਹੁਣ ਮੈਂ ਉਸ ਆਦਮੀ ਦੇ ਪਰਿਵਾਰ ਨਾਲ ਗੱਲ ਨਹੀਂ ਕਰਾਂਗੀ। ਉਹ ਮੈਨੂੰ ਮੇਰੇ ਘਰ ਛੱਡ ਦੇਣ, ਇਹ ਹੀ ਬਹੁਤ ਵੱਡੀ ਗੱਲ ਹੈ। ਅਜਿਹਾ ਹੀ ਹੋਇਆ। ਸ਼ਾਮ ਨੂੰ ਡਾਕਟਰ ਆਇਆ। ਉਸਨੇ ਮੇਰੀ ਸੱਟ ਅਤੇ ਮੇਰੇ ਪੈਰ ਵੱਲ ਦੇਖਿਆ। ਹਲਕੀ ਜਿਹੀ ਮੋਚ ਸੀ। ਇਸੇ ਦੌਰਾਨ ਸ਼ੰਕਰ ਨੇ ਵੀ ਆ ਕੇ ਕਿਹਾ ਕਿ ਤੁਸੀਂ ਆ ਜਾਓ, ਕਾਰ ਬਾਹਰ ਖੜ੍ਹੀ ਹੈ, ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਤੁਹਾਨੂੰ ਆਪਣੇ ਘਰ ਦਾ ਪਤਾ ਵੀ ਦੱਸਣਾ ਪਵੇਗਾ। ਮੈਨੂੰ ਤੁਹਾਡੇ ਲਈ ਤਰਸ ਆ ਰਿਹਾ ਹੈ। ਉਸਨੇ ਕਾਰ ਵਿੱਚ ਬੈਠਦਿਆਂ ਹੀ ਮੈਨੂੰ ਇਹ ਕਿਹਾ। ਮੇਰਾ ਦਿਲ ਡੁੱਬਣ ਲੱਗਾ। ਕਿਉਂ, ਕੀ ਹੋਇਆ? ਕੀ ਤੁਸੀਂ ਮੈਨੂੰ ਕਿਤੇ ਹੋਰ ਲਿਜਾ ਰਹੇ ਹੋ? ਤੁਸੀਂ ਮੇਰਾ ਫਾਇਦਾ ਉਠਾਉਣਾ ਚਾਹੁੰਦੇ ਹੋ? ਅਜਿਹਾ ਨਹੀਂ ਹੈ ਮੇਰੀ ਭੈਣ, ਜੇ ਅਜਿਹਾ ਹੁੰਦਾ ਤਾਂ ਅਸੀਂ ਤੁਹਾਨੂੰ ਕਾਰ ਵਿੱਚ ਬੈਠਾ ਕੇ ਘਰ ਕਿਉਂ ਲਿਆਉਂਦੇ? ਮੈਂ ਤੇਰੇ ਪਤੀ ਦੇ ਸਾਹਮਣੇ ਤੇਰੇ ਤੇ ਇੰਨਾ ਤਸ਼ੱਦਦ ਕੀਤਾ, ਸ਼ਾਇਦ ਅਸੀਂ ਅਜਿਹਾ ਨਾ ਕਰਦੇ। ਫਿਲਹਾਲ ਮੈਨੂੰ ਉਸ ਤੇ ਬਹੁਤ ਗੁੱਸਾ ਆ ਰਿਹਾ ਸੀ। ਸ਼ੰਕਰ ਦੱਸ ਰਿਹਾ ਸੀ ਕਿ ਤੇਰੇ ਥੈਲੇ ਵਿੱਚ ਇੱਕ ਅਜਿਹੀ ਚੀਜ਼ ਨਿਕਲੀ ਹੈ ਜਿਸ ਨੂੰ ਦੇਖਦੇ ਹੀ ਅਸੀਂ ਤੁਹਾਨੂੰ ਛੱਡ ਦਿੱਤਾ। ਇਹ ਸੁਣ ਕੇ ਮੇਰੇ ਕੰਨ ਖੜ੍ਹੇ ਹੋ ਗਏ। ਮੈਂ ਵੀ ਦਿਲਚਸਪੀ ਨਾਲ ਉਸ ਦੀਆਂ ਗੱਲਾਂ ਸੁਣਨ ਲੱਗੀ। ਮੇਰੇ ਬੈਗ ਵਿੱਚ ਅਜਿਹਾ ਕੀ ਸੀ ਜਿਸ ਨੂੰ ਦੇਖਦਿਆਂ ਹੀ ਤੁਸੀਂ ਮੈਨੂੰ ਛੱਡ ਦਿੱਤਾ? ਮੈਨੂੰ ਵੀ ਦਿਖਾਓ। ਜੇਕਰ ਤੁਸੀਂ ਇਸ ਨੂੰ ਦੇਖਿਆ ਤਾਂ ਤੁਸੀਂ ਇੱਥੇ ਹੀ ਬੇਹੋਸ਼ ਹੋ ਜਾਓਗੇ। ਮੈਂ ਤੁਹਾਨੂੰ ਪਹਿਲਾਂ ਤੁਹਾਡੇ ਘਰ ਲੈ ਜਾਵਾਂਗਾ ਅਤੇ ਤੁਸੀਂ ਘਰ ਜਾ ਕੇ ਇਸ ਨੂੰ ਖੋਲ੍ਹ ਕੇ ਦੇਖ ਲਿਓ। ਮੈਂ ਨਹੀਂ ਚਾਹੁੰਦਾ ਕਿ ਇੱਥੇ ਤੁਸੀਂ ਬੇਹੋਸ਼ ਹੋ ਜਾਓ। ਉਸ ਆਦਮੀ ਦੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਤੁਸੀਂ ਕੌਣ ਹੋ? ਤੁਸੀਂ ਮੈਨੂੰ ਅਤੇ ਮੇਰੇ ਪਤੀ ਨੂੰ ਅਗਵਾ ਕਿਉਂ ਕੀਤਾ? ਕੀ ਤੁਸੀਂ ਇਸ ਦਾ ਜਵਾਬ ਦੇਣਾ ਚਾਹੋਗੇ? ਪਰ ਹੁਣ ਇਹ ਸਭ ਜਾਣਨ ਦਾ ਕੋਈ ਫਾਇਦਾ ਨਹੀਂ। ਤੁਸੀਂ ਇਸ ਗੱਲ ਤੇ ਵਿਸ਼ਵਾਸ ਨਹੀਂ ਕਰੋਗੇ। ਅਸੀਂ ਤੁਹਾਨੂੰ ਹੱਥ ਵੀ ਨਹੀਂ ਲਗਾਇਆ। ਰਾਤ ਨੂੰ ਹਾਦਸਾ ਹੋ ਗਿਆ। ਅਸੀਂ ਵੀ ਤੁਹਾਡੇ ਸਾਹਮਣੇ ਜ਼ਖਮੀ ਹਾਂ। ਤੇਰੀ ਲੱਤ ਵਿੱਚ ਹੀ ਮੋਚ ਆਈ ਹੈ, ਮੇਰੀ ਪਿੱਠ ਤੇ ਵੀ ਸੱਟ ਲੱਗੀ ਹੈ। ਹੁਣ ਜਦੋਂ ਮੈਂ ਘਰ ਜਾਵਾਂਗਾ, ਮੈਂ ਵੀ ਆਪਣਾ ਇਲਾਜ ਕਰਵਾਵਾਂਗਾ। ਮੈਂ ਯਕੀਨੀ ਤੌਰ ਤੇ ਡਾਕਟਰ ਕੋਲ ਜਾਵਾਂ ਅਤੇ ਇਹ ਦੇਖਣ ਲਈ ਆਪਣਾ ਐਕਸਰੇ ਕਰਵਾਵਾਂਗਾ ਕਿ ਕੀ ਕੋਈ ਹੱਡੀ ਤਾਂ ਨਹੀਂ ਟੁੱਟ ਗਈ ਹੈ। ਉਹ ਬੰਦਾ ਚਿੜਚਿੜਾ ਹੋ ਕੇ ਗੱਲਾਂ ਕਰ ਰਿਹਾ ਸੀ, ਪਰ ਮੈਨੂੰ ਅਜੇ ਵੀ ਗੱਲ ਦਾ ਕੋਈ ਪਤਾ ਨਹੀਂ ਸੀ। ਮੈਨੂੰ ਉਸਦੇ ਬੋਲਾਂ ਵਿੱਚ ਕੋਈ ਸੱਚਾਈ ਨਜ਼ਰ ਨਹੀਂ ਆ ਰਹੀ ਸੀ। ਮੈਂ ਚੁੱਪ ਹੋ ਗਈ। ਮੈਂ ਸਾਰਾ ਸਫ਼ਰ ਉਸ ਆਦਮੀ ਨਾਲ ਹੀ ਕਰਨਾ ਸੀ।
ਇਹ ਮੇਰੇ ਲਈ ਬਹੁਤ ਔਖਾ ਸੀ। ਮੈਂ ਸੋਚਿਆ ਕਿ ਮੈਂ ਰਸਤੇ ਵਿੱਚ ਇਸ ਬਾਰੇ ਹੋਰ ਜਾਣ ਲਵਾਂਗੀ ਤਾਂ ਜੋ ਜੇਕਰ ਮੈਨੂੰ ਉਸ ਦੇ ਇਰਾਦੇ ਵਿੱਚ ਕੋਈ ਖੋਟ ਨਜ਼ਰ ਆਵੇ ਤਾਂ ਮੈਂ ਉਸ ਦੇ ਖਿਲਾਫ ਖੜ੍ਹੀ ਹੋ ਕੇ ਆਪਣੀ ਆਵਾਜ਼ ਬੁਲੰਦ ਕਰ ਸਕਾਂ। ਤਦ ਉਸਨੇ ਦੱਸਿਆ ਕਿ ਮੈਂ ਤੁਹਾਡੇ ਪਤੀ ਨੂੰ ਜਾਣਦਾ ਹਾਂ। ਇਹ ਸੁਣਦੇ ਹੀ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਤੁਸੀਂ ਮੇਰੇ ਪਤੀ ਨੂੰ ਜਾਣਦੇ ਹੋ, ਪਰ ਕਿਵੇਂ? ਕੀ ਤੁਸੀਂ ਉਸਦੇ ਦੋਸਤ ਹੋ? ਤੁਸੀਂ ਮੈਨੂੰ ਜਾਣ-ਬੁੱਝ ਕੇ ਅਗਵਾ ਕੀਤਾ, ਪਰ ਕਿਉਂ? ਮੇਰੀ ਗੱਲ ਸੁਣ ਕੇ ਉਸਨੇ ਕਿਹਾ ਕਿ ਉਹ ਮੈਨੂੰ ਸਾਰੀ ਕਹਾਣੀ ਦੱਸ ਦੇਣਗੇ, ਪਰ ਉਸ ਤੋਂ ਪਹਿਲਾਂ ਮੇਰੇ ਨਾਲ ਵਾਅਦਾ ਕਰਨਾ ਹੋਵੇਗਾ ਕਿ ਤੁਸੀਂ ਆਪਣੇ ਪਰਿਵਾਰ ਨਾਲ ਇਸ ਬਾਰੇ ਗੱਲ ਨਹੀਂ ਕਰੋਗੇ, ਨਾ ਹੀ ਮੇਰੇ ਪਰਿਵਾਰਕ ਮੈਂਬਰਾਂ ਬਾਰੇ ਕਿਸੇ ਨੂੰ ਦੱਸੋਗੇ। ਮਜਬੂਰੀ ਵਿੱਚ ਮੈਂ ਹਾਂ ਵਿੱਚ ਸਿਰ ਹਿਲਾਇਆ। ਫਿਰ ਜੋ ਸ਼ੰਕਰ ਨੇ ਮੈਨੂੰ ਦੱਸਿਆ, ਮੇਰੀ ਜਾਨ ਨਿਕਲ ਗਈ। ਤੇਰਾ ਪਤੀ ਸੋਹਣ ਮੇਰਾ ਬਹੁਤ ਚੰਗਾ ਮਿੱਤਰ ਸੀ। ਮੇਰੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਵੀ ਪਤਾ ਸੀ। ਸੋਹਣ ਮੇਰੇ ਘਰ ਆਉਂਦਾ ਜਾਂਦਾ ਰਹਿੰਦਾ ਸੀ। ਉਹ ਮੇਰੇ ਸਾਰੇ ਕੰਮਾਂ ਵਿੱਚ ਮਦਦ ਕਰਦਾ ਸੀ। ਜੇ ਮੇਰੀ ਭੈਣ ਨੂੰ ਕੋਈ ਕੰਮ ਹੁੰਦਾ ਜਾਂ ਉਸ ਨੂੰ ਸਕੂਲ ਲਿਜਾਣ ਦੀ ਲੋੜ ਹੁੰਦੀ ਤਾਂ ਵੀ ਉਹ ਮਦਦ ਕਰਦਾ ਸੀ। ਮੈਂ ਇਸ ਹੱਦ ਤੱਕ ਸੋਹਣ ਤੇ ਭਰੋਸਾ ਕਰਦਾ ਸੀ ਜਿੰਨਾ ਭਰੋਸਾ ਸਕੇ ਭਰਾ ਤੇ ਕੀਤਾ ਜਾਂਦਾ ਹੈ। ਮੈਂ ਸੋਹਣ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਉਸਦੇ ਮਾਤਾ-ਪਿਤਾ ਨੂੰ ਵੀ ਜਾਣਦਾ ਸੀ। ਇਸ ਲਈ ਮੈਨੂੰ ਕਦੇ ਵੀ ਸੋਹਣ ਤੇ ਕੋਈ ਸ਼ੱਕ ਨਹੀਂ ਸੀ। ਅਤੇ ਇੱਕ ਦਿਨ ਮੈਂ ਆਪਣੀ ਭੈਣ ਨੂੰ ਕੁਝ ਸਮਝਾ ਰਿਹਾ ਸੀ, ਪਰ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਕਦੋਂ ਸੋਹਣ ਨੇ ਮੇਰੀ ਭੈਣ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ ਸੀ। ਉਹ ਅਕਸਰ ਸਕੂਲ ਤੋਂ ਲੇਟ ਆਉਣ ਲੱਗੀ। ਸੋਹਣ ਹੀ ਉਸ ਨੂੰ ਵਾਪਸ ਲੈ ਕੇ ਆਉਂਦਾ ਸੀ, ਕਿਉਂਕਿ ਸੋਹਣ ਦਾ ਕਾਲਜ ਵੀ ਸਾਡੇ ਘਰ ਦੇ ਰਸਤੇ ਵਿੱਚ ਹੀ ਸੀ। ਆਮ ਤੌਰ ਤੇ ਸੋਹਣ ਆਪਣੀ ਕਾਰ ਵਿੱਚ ਨਹੀਂ ਜਾਂਦਾ ਸੀ। ਜਿਸ ਦਿਨ ਉਹ ਮੋਟਰਸਾਈਕਲ ਤੇ ਜਾਂਦਾ ਸੀ, ਮੈਂ ਆਪਣੀ ਭੈਣ ਨੂੰ ਸੋਹਣ ਨਾਲ ਨਾ ਆਉਣ ਲਈ ਕਹਿੰਦਾ ਤੇ ਉਸ ਨੂੰ ਆਪਣੇ ਆਪ ਲਿਆਉਣ ਲਈ ਕਹਿੰਦਾ। ਪਰ ਹੌਲੀ-ਹੌਲੀ ਸੋਹਣ ਨੇ ਵੀ ਆਪਣੀ ਕਾਰ ਦੀ ਵਰਤੋਂ ਵਧਾ ਦਿੱਤੀ ਅਤੇ ਉਹ ਮੇਰੀ ਭੈਣ ਨੂੰ ਨਾਲ ਲਿਜਾਣ ਲੱਗ ਪਿਆ। ਇਹ ਗੱਲ ਸਾਡੇ ਵਿੱਚ ਬਹੁਤ ਗੰਦੀ ਸਮਝੀ ਜਾਂਦੀ ਸੀ, ਪਰ ਮੈਂ ਆਪਣੇ ਘਰਦਿਆਂ ਨੂੰ ਕਿਹਾ ਕਰਦਾ ਸੀ ਕਿ ਮੈਨੂੰ ਸੋਹਣ ਤੇ ਬਹੁਤ ਭਰੋਸਾ ਹੈ। ਸੋਹਣ ਨੇ ਵੀ ਮੇਰੇ ਪਿਤਾ ਦਾ ਦਿਲ ਇਸ ਤਰ੍ਹਾਂ ਜਿੱਤ ਲਿਆ ਸੀ ਕਿ ਮੇਰੇ ਪਿਤਾ ਜੀ ਵੀ ਕਦੇ ਗੁੱਸੇ ਨਹੀਂ ਹੋਏ। ਪਰ ਜਦੋਂ ਅਸੀਂ ਆਪਣੀ ਭੈਣ ਦਾ ਵਿਆਹ ਤੈਅ ਕੀਤਾ ਤਾਂ ਇੱਕ ਅਜੀਬ ਘਟਨਾ ਵਾਪਰੀ। ਸੋਹਣ ਗੁੱਸਾ ਹੋ ਗਿਆ। ਉਸਨੇ ਮੇਰੇ ਨਾਲ ਗੱਲ ਵੀ ਨਹੀਂ ਕੀਤੀ। ਮੈਨੂੰ ਪਤਾ ਵੀ ਨਹੀਂ ਲੱਗ ਸਕਿਆ। ਦਿਲ ਦੀ ਗਹਿਰਾਈ ਵਿੱਚ ਸੋਹਣ ਨੂੰ ਮੇਰੀ ਭੈਣ ਪਸੰਦ ਆ ਗਈ ਸੀ। ਨਾ ਹੀ ਉਸਨੇ ਕਦੇ ਮੈਨੂੰ ਇਹ ਦੱਸਿਆ ਸੀ, ਪਰ ਜੇ ਉਸਨੇ ਮੇਰੇ ਨਾਲ ਇਸ ਬਾਰੇ ਗੱਲ ਕੀਤੀ ਹੁੰਦੀ ਤਾਂ ਸ਼ਾਇਦ ਇਹ ਸਥਿਤੀ ਨਾ ਆਉਂਦੀ ਜਿਸ ਸਥਿਤੀ ਵਿੱਚ ਸਾਨੂੰ ਸੋਹਣ ਨੇ ਖੜ੍ਹਾ ਕਰ ਦਿੱਤਾ ਸੀ। ਮੈਂ ਆਪਣੀ ਭੈਣ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝਿਆ ਹੋਇਆ ਸੀ। ਵਿਆਹ ਦੀ ਬਰਾਤ ਵੀ ਸਾਡੇ ਘਰ ਪਹੁੰਚ ਗਈ ਸੀ। ਪਤਾ ਨਹੀਂ ਲਾੜੀ ਕਿੱਧਰ ਚਲੀ ਗਈ। ਅਸੀਂ ਚਿੰਤਤ ਹੋ ਗਏ। ਮੇਰੀ ਭੈਣ ਬਹੁਤ ਨਿਮਰ ਸੀ। ਉਸ ਦਾ ਕਿਸੇ ਨਾਲ ਕੋਈ ਸਬੰਧ ਨਹੀਂ ਸੀ। ਜਦੋਂ ਮੇਰੀ ਭੈਣ ਗਾਇਬ ਹੋ ਗਈ ਤਾਂ ਅਸੀਂ ਉਸ ਦੀ ਭਾਲ ਸ਼ੁਰੂ ਕਰ ਦਿੱਤੀ। ਇਸ ਗੱਲ ਦਾ ਪਤਾ ਬਰਾਤ ਵਾਲਿਆਂ ਨੂੰ ਵੀ ਲੱਗ ਗਿਆ। ਵਿਆਹ ਦੀ ਬਰਾਤ ਬੂਹੇ ਤੋਂ ਹੀ ਵਾਪਸ ਚਲੀ ਗਈ ਸੀ। ਜਦੋਂ ਇਹ ਖਬਰ ਪੂਰੇ ਘਰ ਵਿੱਚ ਫੈਲ ਗਈ ਕਿ ਸ਼ੰਕਰ ਦੀ ਭੈਣ ਭੱਜ ਗਈ ਹੈ, ਬਰਾਤ ਵਾਲਿਆਂ ਨੇ ਖਾਣਾ ਵੀ ਨਾ ਖਾਧਾ ਤੇ ਵਾਪਸ ਚਲੇ ਗਏ। ਹੁਣ ਜੇ ਮੇਰੀ ਭੈਣ ਵਾਪਸ ਆ ਜਾਂਦੀ ਤਾਂ ਕੋਈ ਫਾਇਦਾ ਨਹੀਂ ਹੋਣਾ ਸੀ। ਫਿਰ ਪਤਾ ਲੱਗਾ ਕਿ ਸੋਹਣ ਵੀ ਵਿਆਹ ਵਿੱਚ ਨਹੀਂ ਆਇਆ। ਅਸੀਂ ਉਸ ਦੀ ਭਾਲ ਸ਼ੁਰੂ ਕਰ ਦਿੱਤੀ। ਸਾਰਿਆਂ ਨੂੰ ਸ਼ੱਕ ਹੋ ਰਿਹਾ ਸੀ। ਸੋਹਣ ਕਦੇ ਮੇਰੀ ਭੈਣ ਨੂੰ ਸਕੂਲ ਲੈ ਕੇ ਜਾਂਦਾ ਤੇ ਕਦੇ ਉਸ ਨੂੰ ਇੱਧਰ-ਉੱਧਰ ਘੁੰਮਣ ਲਈ ਲੈ ਜਾਂਦਾ ਤੇ ਮੇਰੀ ਭੈਣ ਵੀ ਉਸ ਦੇ ਨਾਲ ਜਾਂਦੀ। ਸੋਹਣ ਕਰਕੇ ਅਸੀਂ ਵੀ ਚੁੱਪ ਰਹਿੰਦੇ ਸੀ, ਪਰ ਅੱਜ ਜਿਸ ਤਰ੍ਹਾਂ ਉਹ ਸਾਡੀ ਇੱਜ਼ਤ ਨਾਲ ਖਿਲਵਾੜ ਕਰ ਰਿਹਾ ਸੀ, ਉਹ ਅਸਹਿ ਸੀ। ਪਰ ਸੋਹਣ ਮੇਰੀ ਭੈਣ ਨੂੰ ਲੈ ਕੇ ਭੱਜ ਗਿਆ ਸੀ। ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਉਹ ਮੇਰੇ ਨਾਲ ਇੰਨਾ ਵੱਡਾ ਧੋਖਾ ਕਰੇਗਾ। ਪਰ ਅਗਲੇ ਦਿਨ ਜੋ ਹੋਇਆ, ਉਸ ਨੇ ਸਾਡੇ ਸਾਰਿਆਂ ਦੇ ਦਿਲਾਂ ਨੂੰ ਹਿਲਾ ਕੇ ਰੱਖ ਦਿੱਤਾ। ਮੇਰੀ ਭੈਣ 4 ਵਜੇ ਰੋਂਦੀ ਹੋਈ ਆਈ। ਮੈਂ ਉਸ ਨੂੰ ਰੋਂਦਾ ਨਹੀਂ ਦੇਖ ਸਕਿਆ। ਉਸ ਨੇ ਦੱਸਿਆ ਕਿ ਸੋਹਣ ਉਸ ਨੂੰ ਲੈ ਕੇ ਗਿਆ ਸੀ, ਪਰ ਉਸ ਨੇ ਮੈਨੂੰ ਵਿਆਹ ਦੇ ਬਹਾਨੇ ਵਰਤਿਆ ਤੇ ਅੱਧ ਵਿਚਾਲੇ ਛੱਡ ਦਿੱਤਾ। ਇਹ ਸੁਣ ਕੇ ਮੈਂ ਹੈਰਾਨ ਰਹਿ ਗਿਆ। ਅਜਿਹੀ ਗੱਲ ਸੁਣ ਕੇ ਅਸੀਂ ਆਪਣੀ ਭੈਣ ਨੂੰ ਜਿੰਦਾ ਦਫਨਾ ਦੇਣਾ ਚਾਹੁੰਦੇ ਸੀ, ਪਰ ਇਹ ਸਮਾਂ ਨਹੀਂ ਆਇਆ। ਉਸ ਵਿਚਾਰੀ ਲੜਕੀ ਨੇ ਖੁਦ ਹੀ ਮੌਤ ਨੂੰ ਗਲੇ ਲਗਾ ਲਿਆ। ਅਸੀਂ ਸੋਚ ਵੀ ਨਹੀਂ ਸਕਦੇ ਸੀ ਕਿ ਸਾਡੀ ਇੱਜ਼ਤ ਇੰਨੀ ਬਰਬਾਦ ਹੋ ਜਾਵੇਗੀ, ਉਹ ਸਾਡੇ ਨਾਲ ਇੰਨਾ ਵੱਡਾ ਧੋਖਾ ਕਰੇਗਾ। ਸੋਹਣ ਨਾਲ ਮੇਰਾ ਰਿਸ਼ਤਾ ਸਦਾ ਲਈ ਟੁੱਟ ਗਿਆ। ਮੈਂ ਆਪਣੇ ਪਿਤਾ ਦੀ ਬਦਨਾਮੀ ਕਰਕੇ ਚੁੱਪ ਰਿਹਾ। ਅਸੀਂ ਨਹੀਂ ਚਾਹੁੰਦੇ ਸੀ ਕਿ ਕਿਸੇ ਤਰ੍ਹਾਂ ਇਹ ਖਬਰ ਪਿੰਡ ਵਿੱਚ ਫੈਲ ਜਾਵੇ, ਤਾਂ ਸਾਡੇ ਘਰ ਵਾਲਿਆਂ ਨੇ ਸਾਰੇ ਲੋਕਾਂ ਨੂੰ ਦੱਸਿਆ ਕਿ ਸਾਡੀ ਧੀ ਦਾ ਐਕਸੀਡੈਂਟ ਹੋ ਗਿਆ ਸੀ। ਪਾਰਲਰ ਤੋਂ ਘਰ ਆਉਂਦੇ ਸਮੇਂ ਉਸ ਦਾ ਹਾਦਸਾ ਹੋ ਗਿਆ। ਇਸ ਕਰਕੇ ਸਾਰੇ ਘਰ ਵਾਲੇ ਸ਼ਰਮ ਨਾਲ ਚੁੱਪ ਹੋ ਗਏ, ਪਰ ਮੇਰੇ ਦਿਲ ਵਿੱਚ ਬਦਲੇ ਦੀ ਅੱਗ ਬਲ ਰਹੀ ਸੀ। ਮੈਂ ਫੈਸਲਾ ਕਰ ਲਿਆ ਸੀ ਕਿ ਸੋਹਣ ਨਾਲ ਵੀ ਅਜਿਹਾ ਹੀ ਕਰਾਂਗਾ। ਮੇਰਾ ਵਿਚਾਰ ਸੀ ਕਿ ਮੈਂ ਤੈਨੂੰ ਵਿਆਹ ਵਾਲੀ ਰਾਤ ਅਗਵਾ ਕਰ ਲਵਾਂਗਾ ਅਤੇ ਉਸ ਤੋਂ ਬਾਅਦ ਤੈਨੂੰ ਕਦੇ ਸੋਹਣ ਦਾ ਮੂੰਹ ਨਹੀਂ ਦੇਖਣ ਦਿਆਂਗਾ, ਪਰ ਮੈਂ ਅਜਿਹਾ ਨਹੀਂ ਕਰ ਸਕਿਆ। ਜਦੋਂ ਮੈਨੂੰ ਪਤਾ ਲੱਗਾ ਕਿ ਤੁਸੀਂ ਲੋਕ ਹਨੀਮੂਨ ਤੇ ਜਾ ਰਹੇ ਹੋ, ਮੈਂ ਸੋਚਿਆ ਕਿ ਮੈਂ ਆਪਣੇ ਦੋਸਤ ਨਾਲ ਇੱਕ ਯੋਜਨਾ ਬਣਾਵਾਂਗਾ। ਮੈਂ ਸੋਹਣ ਨੂੰ ਅਜਿਹਾ ਸਬਕ ਸਿਖਾਵਾਂਗਾ ਕਿ ਉਹ ਸਾਰੀ ਉਮਰ ਯਾਦ ਰੱਖੇਗਾ। ਮੈਂ ਉਸ ਨੂੰ ਮਾਰਨਾ ਚਾਹੁੰਦਾ ਸੀ, ਪਰ ਮੇਰੇ ਦੋਸਤ ਉਸ ਦੀਆਂ ਹੱਡੀਆਂ ਪਸਲੀਆਂ ਤੋੜਨ ਲਈ ਉਸ ਨੂੰ ਕਿਸੇ ਦੂਰ ਇਲਾਕੇ ਵਿੱਚ ਲੈ ਗਏ ਹਨ ਅਤੇ ਮੈਂ ਤੁਹਾਡੇ ਤੋਂ ਆਪਣੀ ਭੈਣ ਦਾ ਬਦਲਾ ਲੈਣ ਬਾਰੇ ਸੋਚ ਰਿਹਾ ਸੀ, ਪਰ ਜਦੋਂ ਬੈਗ ਦੀ ਜੇਬ 'ਚੋਂ ਕਾਗਜ਼ ਨਿਕਲਿਆ ਤਾਂ ਉਸ ਨੂੰ ਦੇਖ ਕੇ ਮੈਨੂੰ ਤੁਹਾਡੇ ਤੇ ਤਰਸ ਆਉਣ ਲੱਗਾ, ਕਿਉਂਕਿ ਉਸ ਕਾਗਜ਼ ਤੇ ਤੁਹਾਡੇ ਅਤੇ ਸੋਹਣ ਦੇ ਰਿਸ਼ਤੇ ਨੂੰ ਖਤਮ ਕਰਨ ਦੀ ਮੋਹਰ ਲੱਗੀ ਹੋਈ ਸੀ। ਸੋਹਣ ਨੇ ਤੈਨੂੰ ਤਲਾਕ ਦੇ ਦਿੱਤਾ ਹੈ। ਉਸ ਨੇ ਇਸ ਦਾ ਕਾਰਨ ਨਹੀਂ ਦੱਸਿਆ, ਪਰ ਇਸ ਵੇਲੇ ਇਸ ਬੰਦੇ ਨੇ ਬਹੁਤ ਸਾਰੇ ਘਰ ਤਬਾਹ ਕਰ ਦਿੱਤੇ ਹਨ। ਉਹ ਖੁਸ਼ ਕਿਵੇਂ ਰਹਿ ਸਕਦਾ ਹੈ ਜਦੋਂ ਉਸਨੇ ਬਹੁਤ ਸਾਰੇ ਲੋਕਾਂ ਦੀਆਂ ਖੁਸ਼ੀਆਂ ਬਰਬਾਦ ਕਰ ਦਿੱਤੀਆਂ ਹਨ? ਸ਼ੰਕਰ ਦੀ ਗੱਲ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਪਤਾ ਨਹੀਂ ਕਿਉਂ ਮੈਨੂੰ ਰੋਣਾ ਆਉਣ ਲੱਗਾ। ਮੇਰੇ ਪਤੀ ਨੇ ਮੈਨੂੰ ਕਿਉਂ ਛੱਡ ਦਿੱਤਾ? ਇਹ ਗੱਲ ਬਿਨਾਂ ਕਿਸੇ ਕਾਰਨ ਬੜੀ ਅਜੀਬ ਸੀ। ਮੈਂ ਹੈਰਾਨ ਸੀ, ਉਹ ਇਹ ਕਿਵੇਂ ਕਰ ਸਕਦਾ ਸੀ? ਪਰ ਜੋ ਹੋਇਆ ਸੀ, ਇਸ ਤੇ ਹੰਝੂ ਬਹਾਉਣ ਦਾ ਕੋਈ ਫਾਇਦਾ ਨਹੀਂ ਸੀ।
ਭਾਰੀ ਮਨ ਨਾਲ ਮੈਂ ਆਪਣੇ ਮਾਪਿਆਂ ਦੇ ਘਰ ਪਹੁੰਚ ਗਈ। ਮੈਂ ਉਹਨਾਂ ਨੂੰ ਇਸ ਹਾਦਸੇ ਬਾਰੇ ਕੁਝ ਨਹੀਂ ਦੱਸਿਆ, ਬਸ ਉਹਨਾਂ ਨੂੰ ਉਹ ਕਾਗਜ਼ ਦਿਖਾਏ। ਮੇਰੇ ਮਾਤਾ-ਪਿਤਾ ਵੀ ਪਰੇਸ਼ਾਨ ਹੋ ਗਏ, ਕਿਉਂਕਿ ਸੋਹਣ ਅਤੇ ਮੇਰਾ ਰਿਸ਼ਤਾ ਹੁਣ ਪੂਰੀ ਤਰ੍ਹਾਂ ਖਤਮ ਹੋ ਗਿਆ ਸੀ। ਸੋਹਣ ਦੇ ਮਾਤਾ-ਪਿਤਾ ਨੇ ਉਸ ਦੇ ਖਿਲਾਫ ਇਹ ਰਿਸ਼ਤਾ ਜੋੜਿਆ ਸੀ। ਜਦੋਂ ਰਿਸ਼ਤੇ ਜ਼ਮੀਨ ਜਾਇਦਾਦ ਦੇ ਆਧਾਰ ਤੇ ਹੁੰਦੇ ਹਨ ਤਾਂ ਇਸ ਲਈ ਇਹ ਕਹਾਣੀਆਂ ਹੁੰਦੀਆਂ ਹਨ। ਜੇਕਰ ਸੋਹਣ ਦੇ ਮਾਤਾ-ਪਿਤਾ ਨੇ ਉਸ ਦੇ ਪਿਆਰ ਨੂੰ ਸਵੀਕਾਰ ਕਰ ਲਿਆ ਹੁੰਦਾ ਤਾਂ ਅੱਜ ਉਹਨਾਂ ਦਾ ਪੁੱਤਰ ਉਹਨਾਂ ਨੂੰ ਇਸ ਤਰ੍ਹਾਂ ਬਦਨਾਮ ਨਾ ਕਰਦਾ। ਸੋਹਣ ਨੇ ਆਪਣੇ ਮਾਤਾ-ਪਿਤਾ ਤੋਂ ਆਪਣੇ ਪ੍ਰੇਮੀ ਦੇ ਵਿਛੋੜੇ ਦਾ ਬਦਲਾ ਲਿਆ। ਸ਼ੰਕਰ ਨੇ ਸੋਹਣ ਤੋਂ ਆਪਣੀ ਭੈਣ ਦੀ ਇੱਜ਼ਤ ਨੂੰ ਠੇਸ ਪਹੁੰਚਾਉਣ ਦਾ ਬਦਲਾ ਲਿਆ। ਪਰ ਮੈਨੂੰ ਨਹੀਂ ਪਤਾ ਕਿ ਮੈਨੂੰ ਕਿਉਂ ਅਤੇ ਕਿਸ ਕਾਰਨ ਨਾਲ ਜਲੀਲ ਕੀਤਾ ਗਿਆ, ਮੇਰਾ ਘਰ ਕਿਉਂ ਤਬਾਹ ਕੀਤਾ ਗਿਆ। ਲੋਕੀ ਕਹਿੰਦੇ ਹਨ ਕਿ ਇਹ ਦੁਨੀਆ ਦੀ ਰੀਤ ਹੈ। ਕੋਈ ਮੈਨੂੰ ਦੱਸ ਸਕਦਾ ਹੈ ਕਿ ਮੇਰੀ ਗਲਤੀ ਕੀ ਸੀ? ਅੱਜ ਤੱਕ ਮੈਂ ਕਦੇ ਕਿਸੇ ਦਾ ਨੁਕਸਾਨ ਨਹੀਂ ਕੀਤਾ, ਫਿਰ ਮੇਰੇ ਨਾਲ ਅਜਿਹਾ ਕਿਉਂ ਹੋਇਆ ਅਤੇ ਇਸ ਵਿੱਚ ਮੇਰਾ ਕੀ ਕਸੂਰ ਸੀ? ਅਤੇ ਕੀ ਅਰੇਂਜ ਮੈਰਿਜ ਸਹੀ ਸਾਬਤ ਹੋਈ? ਨਹੀਂ। ਹਰ ਕੋਈ ਆਪਣੀਆਂ ਭਾਵਨਾਵਾਂ ਬਾਰੇ ਚਿੰਤਤ ਹੈ। ਜੇਕਰ ਸਾਰੇ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਣ ਲੱਗ ਜਾਣ ਤਾਂ ਇਹ ਦੁਨੀਆ ਸਵਰਗ ਬਣ ਜਾਵੇਗੀ। ਜੇਕਰ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਇਸ ਨੂੰ ਆਪਣੇ ਦੋਸਤਾਂ ਨਾਲ ਵੀ ਸਾਂਝਾ ਕਰਿਓ ਅਤੇ ਹਾਂ, ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।